ਪਰ ਮਹਾਰਾਜ ਦੇ ਘਰ ਦੇ ਨਾਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ, ਗੁਰੂ ਘਰ ਦੇ ਨਾਲ ਜਿਹਨੇ ਜਿਹਨੇ ਮੱਥਾ ਲਾਇਆ ਹੈ, ਚਾਹੇ ਉਹ ਮੁਗਲ ਸ਼ਾਸਨ ਸੀ, ਰਿਹਾ ਕਿਸੇ ਦਾ ਕੱਖ ਨਹੀਂ। ਤੇ ਇਹਨਾਂ ਨੇ ਵੀ ਇਹੀ ਅਰਦਾਸ ਬੇਨਤੀ ਕੀਤੀ ਸੀ ਤੇ ਰਹਿਣਾ ਇਹਨਾਂ ਦਾ ਵੀ ਕੱਖ ਨਹੀਂ। ਜਿਹੜੀ ਸੰਗਤ ਹੁੰਦੀ ਹੈ, ਸੰਗਤ ਹੀ ਸਾਰਾ ਕੁਝ ਹੁੰਦੀ ਹੈ ਵੀ ਬੰਦਾ ਤਾਂ ਚਰ- ਸੰਗਤ ਦੇ ਚਰਨਾਂ ਦੀ ਧੂਲ ਹੁੰਦਾ। ਜਿਹੜਾ ਕੁਝ ਸੰਗਤ ਨੇ ਕਹਿ ਦਿੱਤਾ ਉਹੀ ਚੀਜ਼ ਪ੍ਰਵਾਨ ਹੁੰਦੀ ਹੈ। ਕੌਮ ਸਭ ਤੋਂ ਵੱਡੀ ਹੈ। ਜੇ ਕੌਮ ਚਾਹਵੇ ਤਾਂ ਇਹ ਰਾਜ ਦੇ ਤਖਤ ਤੇ ਵੀ ਬਹਾ ਦਿੰਦੀ ਹੈ ਤੇ ਜੇ ਕੌਮ ਚਾਹਵੇ ਤੇ ਇਹ ਫਾਂਸੀ ਵਾਲੀ ਤਖਤੀ ਤੇ ਵੀ ਚੜ੍ਹਾ ਦਿੰਦੀ ਹੈ। ਇੰਨੀ ਜ਼ਿਆਦਾ ਕੌਮ 'ਚ ਸ਼ਕਤੀ ਹੁੰਦੀ ਹੈ, ਕੌਮ ਬਲਵਾਨ ਹੁੰਦੀ। ਜਿਹੜੀ ਕੌਮ, ਜਿਹੜੇ ਆਗੂ ਦੇ ਨਾਲ ਉਸ ਦੀ ਕੌਮ ਖਲੋਤੀ ਹੈ, ਉਹਨੂੰ ਕੋਈ ਕੁਝ ਨਹੀਂ ਕਰ ਸਕਦਾ। ਤੁਸੀਂ ਦੇਖੋ, ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਪਪੂਲੈਰਿਟੀ ਸੀ, ਬਾਈ ਦੀਪ ਸਿੱਧੂ ਦੀ ਪਪੂਲੈਰਿਟੀ ਸੀ, ਨੌਜਵਾਨਾਂ ਦੇ ਦਿਲਾਂ ਦੇ ਵਿੱਚ ਜੋ ਪਿਆਰ ਸੀ, ਸਤਿਕਾਰ ਸੀ, ਜੋ ਕਿ ਜਥੇਬੰਦੀ ਦੇ ਸੰਸਥਾਪਕ ਬਾਈ ਦੀਪ ਸਿੱਧੂ ਨੂੰ ਐਕਸੀਡੈਂਟ ਵਿੱਚ ਸ਼ਹੀਦ ਕਰਾ ਦਿੱਤਾ ਤੇ ਉਸਦੇ ਨੈਕਸਟ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਨ ਐਸ ਏ ਲਾ ਕੇ ਕਾਲੇ ਪਾਣੀ ਦੀ ਜੇਲ੍ਹ ਡਿਬਰੂਗੜ੍ਹ ਵਿਖੇ ਨਜ਼ਰਬੰਦ ਕਰ ਦਿੱਤਾ। ਇਹਨਾਂ ਦੋਵਾਂ ਨੂੰ ਜੋ ਸਾਥ ਸੀ ਨੌਜਵਾਨੀ ਦਾ ਸੀ। ਦੁਨੀਆ ਦਾ ਇਤਿਹਾਸ ਇਹ ਗਵਾਹ ਭਰਦਾ ਹੈ, ਚਾਹੇ ਰੂਸ ਦੀ ਰੈਵੋਲੂਸ਼ਨ ਹੋਵੇ, ਚਾਹੇ ਜੋ ਅਮਰੀਕਾ ਦੀ ਵਾਰ ਆਫ ਇੰਡੀਪੈਂਡੈਂਸ ਹੋਵੇ, ਚਾਹੇ ਨਪੋਲੀਅਨ ਦਾ ਸਾਥ ਦਿੱਤਾ ਹੋਵੇ, ਸਾਰਾ ਕੁਝ ਜੋ ਕੀਤਾ ਨੌਜਵਾਨੀ ਨੇ ਕੀਤਾ। ਇੱਥੋਂ ਤੱਕ ਕਿ ਜੇ ਆਪਾਂ ਆਪਦੇ ਇਤਿਹਾਸ ਵੱਲ ਝਾਤੀ ਮਾਰੀਏ, ਪੰਜਾਬ ਦੇ ਇਤਿਹਾਸ ਵੱਲ, ਜਦੋਂ ਉਦੋਂ ਜਥੇਦਾਰ ਨਵਾਬ ਕਪੂਰ ਸਿੰਘ ਜੀ ਨੇ ਜਦੋਂ ਆਪਣਾ ਦਲ ਪੰਥ ਬਹੁਤ ਵੱਡਾ ਹੋ ਗਿਆ ਸੀ, ਤਾਂ ਉਹਨਾਂ ਨੇ ਜਦੋਂ ਕੌਮ ਨੂੰ ਮਿਸਲਾਂ ਦੇ ਵਿੱਚ ਵੰਡਿਆ ਸੀ ਨਾ ਜੀ, ਤਾਂ ਨਿਸ਼ਾਨ ਸਾਹਿਬ ਵੰਡੇ ਸੀ। ਬਾਬਾ ਦੀਪ ਸਿੰਘ ਜੀ ਦੇ ਜੋ ਹਿੱਸੇ ਸ਼ਹੀਦਾਂ ਦੀ ਮਿਸਲ ਦਾ ਨਿਸ਼ਾਨ ਆਇਆ ਸੀ, ਆਏ ਜੋ ਨਕਈਆਂ ਦੀ ਮਿਸਲ ਬਣੀ ਸੀ, ਕਸੂਰ ਹਲਕੇ ਦੇ ਜਿਹੜੇ ਸੰਧੂ ਸੀ, ਕਰੋੜਾ ਸਿੰਘੀਆ ਮਿਸਲ ਸੀ, ਦਸੌਂਧਾ ਸਿੰਘ ਦੀ ਜਿਹੜੀ ਮਿਸਲ ਸੀ, ਤਾਂ ਆਏ ਬਾਰਾਂ ਮਿਸਲਾਂ ਨੂੰ ਨਿਸ਼ਾਨ ਸਾਹਿਬ ਵੰਡੇ ਸੀ ਉਦੋਂ, ਕਿਉਂਕਿ ਜਿਹੜੀ ਰਸਦ ਬਸਦ, ਕਿਉਂਕਿ ਪੰਥ ਏਡਾ ਵੱਡਾ ਹੋ ਚੁੱਕਿਆ ਸੀ ਤੇ ਉਦੋਂ ਇੱਕੋ ਸਮੇਂ ਤੇ ਅਕਾਲ ਤਖਤ ਸਾਹਿਬ ਤੇ ਹੀ ਸਾਰਿਆਂ ਨੂੰ ਇਕਾਗਰ ਕਰਨਾ, ਇਕੱਠੇ ਕਰਨਾ ਬੜਾ ਔਖਾ ਹੋ ਚੁੱਕਿਆ ਸੀ, ਤਾਂ ਉਹਨਾਂ ਨੇ ਵੱਖ-ਵੱਖ ਹਿੱਸੇ ਵੰਡ ਦਿੱਤੇ ਸੀ। ਤਾਂ ਉਦੋਂ ਮਿਸਲਾਂ ਵੀ ਅੱਗੇ ਦੋ ਤਰੀਕਿਆਂ ਦੀਆਂ ਸੀ, ਇੱਕ ਸੀ ਬੁੱਢਾ ਦਲ, ਇੱਕ ਸੀ ਤਰਨਾ ਦਲ। ਤਰਨਾ ਦਲ ਉਹ ਸੀ ਜਿਹੜੇ ਚਾਲੀ ਸਾਲਾਂ ਤੋਂ ਘੱਟ ਉਮਰ ਵਾਲੇ ਸੀ, ਬੁੱਢੇ ਦਲ ਵਿੱਚ ਉਹ ਸਨ ਜਿਹੜੇ ਚਾਲੀ ਸਾਲਾਂ ਤੋਂ ਉੱਪਰਲੀ ਉਮਰ ਵਾਲੇ ਸੀ।
ਤਾਂ ਉਦੋਂ ਵੀ ਅੱਸੀ ਪਰਸੈਂਟ ਜਿਹੜੀਆਂ ਮਿਸਲਾਂ ਸੀ ਉਹ ਤਰਨਾ ਦਲ ਵਾਲੀਆਂ ਸੀ, ਵੀਹ ਪਰਸੈਂਟ ਜਿਹੜੀਆਂ ਮਿਸਲਾਂ ਸੀ ਉਹ ਬੁੱਢਾ ਦਲ ਵਾਲੀਆਂ ਸੀ। ਤਾਂ ਉਦੋਂ ਵੀ ਨੌਜਵਾਨੀ ਦਾ ਬੜਾ ਵੱਡਾ ਹੰਗਾਰਾ ਸੀ। ਇਸ ਸਮੇਂ ਵੀ ਨੌਜਵਾਨੀ ਦਾ ਬੜਾ ਵੱਡਾ ਹੰਗਾਰਾ ਚਾਹੀਦਾ ਹੈ। ਜਿਹੜੇ ਸੂਝਵਾਨ ਨੇ, ਵਡੇਰੀ ਉਮਰ ਦੇ ਨੇ, ਉਹ ਅੱਗੇ ਬੰਦੇ ਨੂੰ ਸਲਾਹ ਦੇ ਸਕਦੇ ਨੇ, ਐਕਸਪੀਰੀਅੰਸ ਤੌਰ ਤੇ ਦੱਸ ਸਕਦੇ ਨੇ, ਪਰ ਇਸ ਜਥੇਬੰਦੀ ਨੂੰ ਆਪਦੇ ਮੋਢਿਆਂ ਤੇ ਕਾਇਮ ਤਾਂ ਨੌਜਵਾਨੀ ਨੇ ਕਰਨਾ ਹੈ। ਨੌਜਵਾਨੀ ਇਤਿਹਾਸ ਦੇ ਵਰਕੇ ਲਿਖਦੀ ਹੁੰਦੀ ਹੈ। ਇੱਥੋਂ ਤੱਕ ਕਿ ਜਿੰਨੇ ਵੀ ਡਿਬਰੂਗੜ੍ਹ ਜੇਲ੍ਹ 'ਚ ਨੇ, ਉਹਨਾਂ ਦੀ ਉਮਰ ਤੀਹਾਂ ਪੈਂਤੀਆਂ ਸਾਲਾਂ ਤੋਂ ਵਡੇਰੀ ਹੈ ਨਹੀਂ ਗੀ। ਚਾਲੀ ਨੌਜਵਾਨ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ, ਉਹ ਵੀ ਤੀਹਾਂ ਪੈਂਤੀਆਂ ਸਾਲਾਂ ਤੋਂ ਵੱਧ ਹੈ ਨਹੀਂ ਗੇ। ਤਾਂ ਬੇਨਤੀ ਹੈ ਵੀ ਨੌਜਵਾਨੀ ਨੇ ਕਾਰਜ ਸੋ- ਸੋਧਣਾ ਹੈ। ਜਿਹੜੇ ਸੂਝਵਾਨ ਨੇ, ਸਾਡੇ ਬਜ਼ੁਰਗ ਨੇ, ਉਹਨਾਂ ਨੂੰ ਸਾਨੂੰ ਜੋ ਮਾਰਗਦਰਸ਼ਨ ਕਰਨਾ ਹੈ, ਸਾਨੂੰ ਦੱਸਣਾ ਹੈ ਕੀ ਚੀਜ਼ ਗਲਤ ਹੈ, ਕੀ ਚੀਜ਼ ਸਹੀ ਹੈ। ਤਾਂ ਬੇਨਤੀ ਹੈ ਜੀ ਵੀ ਆਪਾਂ ਸਾਰੇ ਹੋ ਕੇ ਹੱਲਾ ਮਾਰੀਏ। ਇਹ ਜਿਹੜੀ ਆਪਣੀ ਧਰਤੀ ਹੈ, ਤਲਵੰਡੀ ਸਾਬੋ ਦਾ ਜਿਹੜਾ ਏਰੀਆ ਹੈ, ਇੱਥੋਂ ਜਿਹੜਾ ਵੱਧ ਤੋਂ ਵੱਧ ਇਕੱਠ ਹੈ ਜਿਹੜਾ ਇਹ ਭਖਣਾ ਹੈ, ਇੱਥੋਂ ਘੱਟੋ ਘੱਟ ਵੀ ਹਜ਼ਾਰਾਂ ਲੱਖਾਂ ਦਾ ਇਕੱਠ ਹੋਵੇ, ਦਿੱਲੀ ਤੱਕ ਪਤਾ ਲੱਗੇ ਵੀ ਵਾਕਈ ਪੰਜਾਬ 'ਚ ਖੇਤਰੀ ਧਿਰ ਦਾ ਆਗਾਜ਼ ਹੋ ਚੁੱਕਿਆ ਹੈ, ਜਿਹਨੇ ਕਾਨੂੰਨੀ ਤੇ ਸੰਵਿਧਾਨਕ ਤਰੀਕੇ ਦੇ ਨਾਲ ਪੰਜਾਬ ਪੰਜਾਬ ਦੇ ਹੱਕਾਂ ਦੀ ਜੋ ਪੈਰਵੀ ਕਰਨੀ ਹੈ। ਸਾਡਾ ਪਾਣੀਆਂ ਦਾ ਮਸਲਾ, ਚੰਡੀਗੜ੍ਹ ਦਾ ਮਸਲਾ, ਪੁਰਾਣੇ ਅਕਾਲੀ ਆਂਹਦੇ ਹੁੰਦੇ ਸੀ ਫੁੱਲਾਂ ਵਿੱਚੋਂ ਫੁੱਲ ਗੁਲਾਬ ਦਾ, ਚੰਡੀਗੜ੍ਹ ਸ਼ਹਿਰ ਪੰਜਾਬ ਦਾ। ਅੱਜ ਆਪਾਂ ਇਹ ਚੀਜ਼ਾਂ ਮਨੋਂ ਵਿਸਾਰ ਚੁੱਕੇ ਹਾਂ। ਸਾਡਾ ਸਾਰਾ ਕੁਝ ਹੀ ਖੁੱਸਦਾ ਜਾ ਰਿਹਾ ਹੈ। ਆਪਾਂ ਇਸ ਲੀਕ ਤੇ ਚੱਲੀਏ, ਪੰਜਾਬ ਦੇ ਹੱਕਾਂ ਦੀ ਪ੍ਰਾਪਤੀ ਕਰੀਏ। ਤੇ ਜਿਵੇਂ ਬਾਈ ਦੀਪ ਸਿੱਧੂ ਨੇ ਆਪਣੀ ਜਥੇਬੰਦੀ ਵਾਰਿਸ ਪੰਜਾਬ ਦੇ ਦਾ ਤਖੱਲਸ ਰੱਖਿਆ ਸੀ, ਹਮ ਰਾਖਤ ਪਾਤਸ਼ਾਹੀ ਦਾਵਾ, ਪਾਤਸ਼ਾਹੀ ਦਾਵਾ ਸਦਾ ਰਹੂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਹੈ, ਉਸ ਨੂੰ ਕੋਈ ਖੋਹ ਨਹੀਂ ਸਕਦਾ। ਇੰਨੀਆਂ ਕੁ ਮੇਰੀਆਂ ਸਨਿਮਰ ਬੇਨਤੀਆਂ ਨੇ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।